ਲਓ ਜੀ, ਅੱਜ ਆਏ ਆਪਾਂ ਰਾਜਸਥਾਨ ਟਿੱਬਿਆਂ ਤੇ, ਤੇ ਮੁੰਡੇ ਕਹਿੰਦੇ ਜੂਸ ਪੀਣਾ, ਤੇ ਜੂਸ ਦੇਖਦੇ ਆ ਬਾਈ ਕਿਵੇਂ ਕੱਢਦਾ। ਇਹ ਜੁਗਾੜ ਬਾਈ ਫਿਰ ਮੋਟਰ ਤੇ ਲਾ ਰੱਖਿਆ ਇਹ ਤੇ ਸੋਲਰ ਤੇ ਹੈ, ਇਹ ਤੇ ਚੱਲਦਾ। ਆ ਬਾਈ ਨੇ ਬੈਟਰੀ ਰੱਖੀ ਹੈ, ਆਹ ਮੋਟਰ ਚੱਲੀ ਜਾਂਦੀ।
ਹਾਂ, ਟਰੈਕਟਰ ਵਾਲੀ ਬੈਟਰੀ ਹੈ।
ਨਹੀਂ, ਇਹ ਪਹਿਲਾਂ ਹੱਥ ਤੇ ਚੱਲਦੀ ਸੀ ਬਾਈ ਹੈ?
बैटरी मोटर फिट करी भैया।
ਕਿਵੇਂ?
अब करिए मोटर फिट।
ਅੱਛਾ, ਮੋਟਰ ਆਪ ਆਪ ਫਿੱਟ ਕੀਤੀ, ਆਪ ਜੁਗਾੜ ਲਾਇਆ ਇਹ।
ਹਾਂ, ਇਹ ਆ ਮੋਟਰ ਤਾਂ ਯਾਰ ਉਹਨਾਂ ਵਾਲੀ ਨਹੀਂ ਆਪਣੀ
ਆਹ ਮੋਟਰ ਆ ਨਾ,
ਕਾਰ ਦੇ ਬਲੋਰ ਦੀ ਮੋਟਰ ਭਾਈ।
ਕਾਰ ਦੇ ਬਲੋਰ ਦੀ ਮੋਟਰ ਹੈ।
ਮਿੰਟੋ ਮਿੰਟੀ ਕਰਤਾ ਕੰਮ ਦੇਖੀ ਤੂੰ। ਮੈਂ ਤਾਂ ਵੀਡੀਓ ਬਣਾਉਣ ਆਇਆ ਸੀਗਾ, ਮੈਂ ਕਿਹਾ ਬਾਈ ਦੇ ਹੱਥ ਨਾਲ ਕੱਢਦਾ ਗਿਆ ਤੇ ਵੀਡੀਓ ਬਣਾ ਲਈਏ। ਇਹਦਾ ਮਿੰਟੋ ਮਿੰਟੀ ਆ ਤੇ ਆਹ ਜੁਗਾੜ ਲਾਇਆ।
ਇਹ
ਆਹ ਬੈਟਰੀ ਆ, ਆਹ ਸੋਲਰ ਸਿਸਟਮ ਆ।
ਆ ਸੋਲਰ।
ਜਗੜਾ ਜੁਗਾੜ ਤਕੜਾ ਲਾਇਆ ਹੋਇਆ ਬਾਈ ਨੇ ਨਾ ਯਾਰ, ਮਿੰਟੋ ਮਿੰਟੀ ਕਰਤਾ। ਨਹੀਂ ਹੱਥਾਂ ਤੇ ਮੱਥਾ ਮਾਰੀ ਜਾਣਾ ਕਿੰਨਾ ਕਿੰਨਾ ਟਾਈਮ ਹਨਾ। ਆਹ ਮੋਟਰ ਹੈ, ਕਾਹਦੀ ਮੋਟਰ ਹੈ ਬਈ ਇਹ?
ਕਾਰ ਕੇ ਬਲੋਰ की मोटर भाई, बलोर की मोटर।
ਕਾਰ ਦੇ ਬਲੋਰ ਦੀ ਮੋਟਰ ਹੈ। ਠੀਕ ਹੈ, ਆ ਵਧੀਆ ਕੰਮ ਆ। ਬਣ ਗਿਆ ਕਿ ਬਣਿਆ ਨਹੀਂ ਹਜੇ?
बस एक मिनट लगेगी।
ਅੱਛਾ, ਐ ਚ ਪਾ ਦੇਣਾ।
ਆ ਜੋੜ ਤਾਰਾਂ
ਚੱਕ ਚੱਕ ਤਾਰਾਂ ਜੋੜਤੀਆਂ ਬਾਈ ਨੇ, ਸਿੱਧਾ ਚਲਾਤਾ ਕੰਮ। ਜੁਗਾੜ ਦੇਸੀ। ਇਹ ਕਿੰਨੇ ਟਾਈਮ ਚ ਬੈਟਰੀ ਚਾਰਜ ਕਰ ਜਾਂਦਾ ਬਾਈ ਇਹ? ਕਿ ਲੱਗੇ ਹੀ ਰਹਿੰਦਾ ਨਾਲ, ਚੱਲੀ ਜਾਂਦਾ ਰਹਿੰਦਾ ਹੈ?
सर
ਲੈ ਵੀ ਕਿਵੇਂ ਬਾਈ, ਜੂਸ ਪੀਣਾ ਫਿਰ?
ਹਾਂ ਬਈ।
ਠੀਕ ਹੈ,
ਬਈ ਨੰਬਰ ਬੋਲੀ ਤੇਰਾ। ਜਿਹਦੇ ਤੇ ਪੈਸੇ।
इक्यासी चार चौसठ है,
ਲੈ ਬਾਈ ਨੰਬਰ ਇਹ ਚ ਵੀਡੀਓ ਚ ਵੀ ਬੋਲਦੇ ਯਾਰ। ਕਿੰਨਾ ਨੰਬਰ ਹੈ ਬਾਈ?
इक्यासी चार चौसठ,
ਇਕਿਆਸੀ ਚਾਰ ਸੌ ਚੌਂਹਠ ਤੀਹ
हाँ तीस छः उनचास, तीस छः उनचास।
ਛੇ ਸੌ ਉਣੰਜਾ, ਤੀਹ ਛੇ ਸੌ ਉਣੰਜਾ। ਠੀਕ ਹੈ ਜੀ, ਆਹ ਕਰਤਾ ਤਿਆਰ ਬਾਈ ਨੇ ਜੂਸ। ਪੀਏ ਫਿਰ ਜੂਸ। ਪਾਤਾ ਨੂਨ ਕਾਲਾ ਬਾਈ ਨੇ। ਚੱਕ
ਕੀ ਨਾਮ ਆਊਗਾ ਬਈ?
ਚੱਕ।
नाम आऊगा
ਹੈ
ਆਹ ਮਸ਼ੀਨ ਆ ਬਾਈ ਕੋਲੇ।
चानू आऊगा।
ਆਹ ਪਿਆ ਕਿੰਨੂ, ਠੀਕ ਹੈ।
ਜਾਨੂ ਰਾਮ।
ਇਹ ਹੈਗਾ ਇੱਧਰ ਹੈਗਾ ਤੋਤਾ
इक्यासी चार चौसठ तीस छः उनचास।
ਨੰਬਰ ਦਿਖਾ ਦੇ ਯਾਰ ਬਾਈ ਨੂੰ।
ਤੇ ਇੱਧਰ ਹੈਗਾ ਸੀਤੋ, ਇਹ ਵਿਚਾਲੇ ਜੇ ਬਾਈ, ਕਲਾਰ ਦੇ ਨੇੜੇ ਜੇ। ਲਓ ਜੀ, ਕਰੋ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ। ਬਹੁਤ ਬਹੁਤ ਧੰਨਵਾਦ।